Surindra combine ਵਾਲਿਆਂ ਵੱਲੋਂ ਇੱਕ ਕੰਬਾਈਨ ਲਾਂਚ ਕਰੀ ਗਈ ਆ 2025 ਨਵੇਂ ਸਾਲ ਵਾਸਤੇ। 2 ਦਿਨ ਰਹਿ ਗਏ ਨਵੇਂ ਸਾਲ ਦੇ, ਜਿਹੜੇ ਵੀਰਾਂ ਨੇ ਕੋਈ ਬੁੱਕ ਕਰਾਉਣੀ ਆ ਤਾਂ ਕਰਾ ਸਕਦਾ ਆ। ਦੇਖੋ ਏਸੀ ਕੈਬਨ, ਬਾਕੀ ਸਾਰੀ ਕੰਬਾਈਨ ਦੀ ਵੀਡੀਓ ਸਾਰੀ ਵੀਡੀਓ ਚ ਆਊਗੀ, ਵੀਡੀਓ ਸਾਰੀ ਦੇਖਣੀ ਹੈ ਤੇ ਦੋਸਤ ਮਿੱਤਰਾਂ ਨੂੰ ਸ਼ੇਅਰ ਕਰ। ਮਿੱਤਰੋ, ਅੱਜ ਵੀਰੇ ਹੋਰਾਂ ਨੇ ਸੁਰਿੰਦਰਾ ਕੰਬਾਈਨ ਕਈ ਫੰਕਸ਼ਨ ਇਹਨਾਂ ਨੇ ਚੇਂਜ ਕਰੇ ਨੇ 2025 ਚ। ਜਿਹੜਾ ਇਹਨਾਂ ਦਾ ਧਮਾਕਾ ਆ ਰਿਹਾ ਉਹ ਤੁਹਾਨੂੰ ਇਹ ਦੱਸਦੇ ਨੇ ਵੀ ਕੀ ਕੀ ਚੇਂਜ ਕਰਦਾ ਹਰੇਕ ਇਨਸਾਨ ਦੀ।
ਜੀਪੀਐਸ ਲਾਉਣਗੇ ਮਸ਼ੀਨ ਤੇ, ਮਸ਼ੀਨ ਦਾ ਡਰਾਈਵਰ ਦਾ ਕੱਟ ਮਾਰਿਆ ਵੀ ਦੱਸੂਗੀ ਜੀਪੀ ਮੋਬਾਈਲ
ਕਿੰਨੇ ਤੋਂ ਮੁੜ ਰਹੀ ਹੈ ਤੇ ਕਿੰਨੇ ਖੇਤ ਤੁਸੀਂ 20 ਕਿਲੋਮੀਟਰ ਦੀ ਵੀ ਛੱਡ ਕੇ ਜੇ 20 ਕਿਲੋਮੀਟਰ ਦੇ ਬਾਹਰ ਬਾਕੀ ਤਾਂ ਵੀ ਦੱਸੋ ਵੀ ਹਾਂ ਵੀ ਮਸ਼ੀਨ ਥੋੜੀ ਉਰਾ ਪਰਾਂ ਹੋਈ ਹੈ।
ਕਿੰਨੇ ਡਿਗਰੀ ਦੇ ਸਟੀਅਰਿੰਗ 1000 ਕਿੱਲੇ ਦੀ ਗਾਰੰਟੀ ਆ। ਜੇ 1000 ਕਿੱਲੇ ਦੇ ਪਹਿਲਾਂ ਘਸ ਗਿਆ ਫਿਰ ਨਵਾਂ ਦਵਾਂਗੇ। ਪੱਕੀ ਗੱਲ ਆ, ਵੀਡੀਓ ਬਣਦੀ ਆ, ਪੱਕੀ ਗੱਲ ਆ,
ਚੇਂਜ ਕਰਕੇ
ਜਮਾਂ ਨਾ
ਵੀਡੀਓ ਬਣਦੀ ਆ, ਦੇਖ ਲਾ ਕਿਤੇ ਕੱਲ ਨੂੰ ਮੁੱਕਰ ਜਾਓ।
ਨਾ ਨਾ। Surindra combine ਵਾਲਿਆਂ ਨੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਤੇ ਕੰਬਾਈਨ ਵਾਲਾ ਨਵਾਂ ਮਾਡਲ ਲਾਂਚ ਕਰੀ ਜਾਂਦੇ ਨੇ। ਅਰਦਾਸ ਬੇਨਤੀ ਤੋਂ ਬਾਅਦ ਤੁਹਾਨੂੰ ਸਾਰੀ ਕੰਬਾਈਨ ਦੀ ਵੀਡੀਓ ਜਿਹੜੀ ਉਹ ਆਊਗੀ ਤੇ ਵੀਡੀਓ ਵੱਧ ਤੋਂ ਵੱਧ ਸਾਰੀ ਦੇਖਣੀ ਹੈ ਤੇ ਅੱਗੇ ਸ਼ੇਅਰ ਕਰਨੀ ਹੈ ਦੋਸਤ ਮਿੱਤਰਾਂ ਨੂੰ ਜਿਹੜੀ ਕੰਬਾਈਨ ਲੈਣ ਬਾਰੇ ਸੋਚ ਰਹੇ ਨੇ। ਤੇ ਜੇ ਚੈਨਲ ਆਪਣਾ ਨਹੀਂ ਸਬਸਕ੍ਰਾਈਬ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਫੋਲੋ ਕਰ ਲਓ ਤੇ ਅੱਗੇ ਵੀਡੀਓ ਜ਼ਰੂਰ ਭੇਜਿਓ ਤੇ ਵੀਡੀਓ ਪੂਰੀ ਦੇਖਿਓ। ਸਾਰੀ ਚੀਜ਼ ਕੱਲੀ ਕੱਲੀ ਤੁਹਾਨੂੰ ਪੁਆਇੰਟ ਦੱਸਾਂਗੇ ਵੀਡੀਓ ਦੇ ਵਿੱਚ ਵੀ ਕੀ ਕੀ ਕਰ ਲਿਆ, ਸਾਰੀਆਂ ਕੰਬਾਈਨਾਂ ਦਿਖਾਵਾਂਗੇ, ਬਾਕੀ ਕਿੱਦਾਂ ਲਾਂਚਿੰਗ ਹੁੰਦੀ ਹੈ ਸਾਰੀ ਦੇਖੋ ਵੀਡੀਓ। ਪਰਮਾਤਮਾ ਨੂੰ ਬੇਨਤੀ ਪੂਰੀ ਕਰਕੇ ਸਾਰੀ ਮਸ਼ੀਨ ਰੀਬਨ ਕੱਟ ਸਮੋਕ ਸਾਰੀ ਚੀਜ਼ ਦੇਖਿਓ।
ਆ ਇਹਨਾਂ ਨੇ। ਹੋਰ ਜੀ ਵੀਰੇ, ਸਤਿ ਸ਼੍ਰੀ ਅਕਾਲ।
ਦੇਖੋ, ਨਵੀਂ ਤਕਨੀਕ ਨਾਲ ਜਿਹੜੀ ਤਿਆਰ ਕੀਤੀ ਗਈ ਹੈ ਸੀ ਕੰਬਾਈਨ, ਕੀ ਕੀ ਇਹਦੇ ਜ਼ਿਆਦਾਤਰ ਕਿਸਾਨਾਂ ਨੂੰ ਜਿਹੜੇ ਬੈਨੀਫਿਟ ਇਹਦੇ ਨਵੀਂ
ਹਾਂਜੀ ਮਿੱਤਰੋ, ਸੁਰਿੰਦਰਾ ਕੰਬਾਈਨ ਵਾਲਿਆਂ ਦੇ ਆਏ ਆ ਅੱਜ ਤੇ ਸੁਰਿੰਦਰਾ ਕੰਬਾਈਨ ਵਾਲਿਆਂ ਨੇ ਇੱਕ ਕੰਬਾਈਨ ਲਾਂਚ ਕਰੀ ਆ। ਵੈਸੇ ਤਾਂ ਬਹੁਤ ਸਾਰੇ ਵੀਰਾਂ ਨੇ ਏਸੀ ਕੈਬਨ ਬਣਾਤੀ, ਪਰ ਇਹਨਾਂ ਨੇ ਜਿਹੜੀ ਬਣਾਈ ਆ ਉਹ ਕਹਿੰਦੇ ਇੱਕ ਲਹਿਦਾ ਤਰ੍ਹਾਂ ਦੀ ਬਣਾਈ ਆ। ਤੇ ਜਿਵੇਂ 2025 ਚ ਤੁਹਾਨੂੰ ਇਹ ਕੰਬਾਈਨ ਏਸੀ ਚ ਮਿਲੂਗੀ ਸੁਰਿੰਦਰਾ, ਜਿਹੜਿਆਂ ਨੇ ਲੈਣੀਆਂ ਨੇ ਉਹ ਏਸੀ ਚ ਆ। ਬਾਕੀ ਤੁਸੀਂ ਦੇਖੋ, ਇਹਨਾਂ ਦਾ ਮਟੀਰੀਅਲ ਚੈੱਕ ਕਰੋ, ਸਾਰੀ ਚੀਜ਼ ਚੈੱਕ ਕਰੋ, ਇੰਜਣ ਚੈੱਕ ਕਰੋ, ਕਿਹੜੀਆਂ ਦੇ ਕਿੱਥੇ ਨੇ। ਥ੍ਰੈਸ਼ਰ ਵਾਸਕਟ, ਇਹ ਡਬਲ ਥ੍ਰੈਸ਼ਰ 'ਚ ਹੈ, ਠੀਕ ਆ। ਆਪਦੀ ਆਪਦੀ ਚੀਜ਼ ਹਰੇਕ ਇਨਸਾਨ ਹੁਣ ਦਿਖਾਉਂਦਾ ਤੇ ਇਹਨਾਂ ਨੇ ਆਪਦੀ ਲਾਂਚਿੰਗ ਕਰੀ ਅੱਜ ਇਹ ਮਾਡਲ ਆ। ਤੇ ਆ ਸਾਰੇ ਵੀਰੇ ਹੋਰੀ ਆਏ ਹੋਏ ਨੇ ਤੇ ਦੇਖ ਰਹੇ ਨੇ। ਤੇ ਇਹਨਾਂ ਨੇ ਇੱਕ ਕਾਟਰ ਹੈ ਜਿਹੜਾ ਕਾਟਰ ਬਹੁਤ ਵਧੀਆ ਤਿਆਰ ਕਰਿਆ। ਆ ਸਾਰੀ ਮਸ਼ੀਨ ਦੇ ਆਲੇ ਦੁਆਲੇ ਗੇੜਾ ਲਵਾਉਂਦੇ ਆ ਤੁਹਾਨੂੰ, ਮਸ਼ੀਨ ਦੀ ਵੀਡੀਓ ਤੇ ਬਣੇ ਰਹੀਓ। ਇੰਜਣ ਉਂਜਣ ਦਾ BS4 ਆ ਤੇ ਆਇਸ਼ਰ ਇੰਜਣ ਵੀ ਤਰ ਰਹੇ ਨੇ। ਬਾਕੀ ਜਿਹੜੀ ਤੁਹਾਡੇ ਵੀ ਸਟਾਰ ਵਾਕਰ ਵਾਲੀ ਗੱਲ ਹੈ, ਸਟਾਰ ਵਾਕਰ ਦੇਖੋ ਵੀ ਗੁੰਦੇ ਖੜੇ ਨੇ, ਹੁਸ਼ਿਆਰ ਨੇ। ਮਸ਼ੀਨ ਦਾ ਪਹਿਲੇ ਦਿਨ ਹੀ ਤੁਹਾਨੂੰ ਸਟਾਰ ਵਾਕਰ ਚੈੱਕ ਕਰੋ, ਉੱਪਰ ਨੂੰ ਚੱਕੇ ਹੋਏ ਸਟਾਰ ਵਾਕਰ ਨੇ। ਆਹ ਹਿੱਸਾ ਇੱਕ ਪਾਸੇ ਜੈਕ ਵਾਲੀ ਹੈ, ਵੈਸੇ ਸੈਂਟਰ ਕਟਾਈ ਵਾਲੀ ਵੀ ਆ ਜਾਂਦੀ ਹੈ। ਸਾਰੇ ਬਲੌਗਰ ਆ।
ਦਾ ਹੀ ਆ, ਮੇਡ ਇਨ ਇਟਲੀ, ਇਟਲੀ the plate ਆ।
ਇਟਲੀ ਦਾ, ਇਟਲੀ ਦੀ।
ਬਣਵਾ ਕੇ ਮੰਗਾਇਆ ਸੀ।
ਨਹੀਂ, ਕੁਆਲਿਟੀ ਵੀ ਬੜੀ ਹਾਈ ਲੈਵਲ ਦੀ ਹੈ ਜੀ।
ਵਧੀਆ।
ਐਨ ਟੌਪ ਦੀ।
ਬਿੱਟ ਲਵਾਇਆ ਬਾਈ ਜੀ।
ਕਿਉਂਕਿ ਬਿੱਟ ਵਾਲਾ ਜ਼ਿਆਦਾ ਚੱਲਦਾ, ਇਧਰ ਨੂੰ ਸਿੱਧਾ ਘੁਮਾ।
ਬਿੱਟ ਵਾਲਾ ਹੀ ਕਾਮਯਾਬ ਆ, ਦੂਜਾ ਤਾਂ ਕਾਮਯਾਬ ਨਹੀਂ। ਉਹ ਤਾਂ ਸੀਜ਼ਨ ਦੇ ਵਿਚਾਲੇ ਜਿਹੇ ਹੀ ਬਦਲਣੇ ਪੈ ਜਾਂਦੇ Chamkour.
ਪੂਰਾ ਨਹੀਂ ਚੱਲਦਾ ਫਿਰ। ਦੇਸੀ ਨਹੀਂ ਚੱਲਦਾ ਹੈਗਾ, ਨਹੀਂ ਚੱਲਦਾ ਹੈਗਾ। ਮੈਂ ਵੀ ਚੇਂਜ ਕੀਤੀ।
1000 ਕਿੱਲੇ ਦੀ।
1000 ਕਿੱਲੇ ਦੀ ਗਾਰੰਟੀ ਆ। ਜੇ 1000 ਕਿੱਲੇ ਦੇ ਪਹਿਲਾਂ ਘਸ ਗਿਆ ਫਿਰ ਨਵਾਂ ਦਵਾਂਗੇ?
ਹਾਂਜੀ, ਹਾਂਜੀ।
ਪੱਕੀ ਗੱਲ ਆ?
ਚੇਂਜ ਕਰਕੇ।
ਵੀਡੀਓ ਬਣਦੀ ਆ।
ਬਦਲ ਕੇ ਦਿੰਦੇ ਨੇ।
ਪੱਕੀ ਗੱਲ ਆ?
ਜਮਾਂ ਐ ਨਾ।
ਵੀਡੀਓ ਬਣਦੀ ਆ, ਦੇਖ ਲਾ ਕਿਤੇ ਕੱਲ ਨੂੰ ਮੁੱਕਰ ਜਾਓ।
ਨਾ ਨਾ।
ਕੱਲ ਨੂੰ ਆਪਾਂ
ਨਹੀਂ, ਸਹੀ ਗੱਲ ਆ।
ਸਹੀ ਗੱਲ ਆ ਭਾਈ।
ਇਹ ਡੈਕਸ਼ਨ ਆ ਗਈ ਵੀਰੇ?
ਹਾਂਜੀ, ਇਹ ਡੈਕਸ਼ਨ ਆ ਛੋਟੀ।
ਅੱਛਾ।
ਉਹਦੀਆਂ ਡੈਕਸ਼ਨਾਂ ਸਾਇਲੈਂਟ ਹੈਗੀਆਂ ਇਹ।
ਗੇਅਰ ਨਾ ਸਵਰਾਜ ਦਾ, ਗੇਅਰ ਦਾ ਤਾਂ
ਇਹਦੇ ਗੇਅਰ ਦਾ ਤਾਂ ਐਡਾ ਫਾਇਦਾ ਨਾ ਮਹਾਰਾਜ, ਉੱਤੇ
NVC ਦਾ ਬੈਰਿੰਗ ਪਾਉਣਾ ਜੀ, ST ਵਾਲੇ ਕਾਬਲੇ ਨੇ ਸਾਰੇ।
ਆਹ ਫੋਰ ਵੀਲ ਦੀ ਕਾਊਂਟਰ ਇਹਨਾਂ ਨੇ ਕੱਢਤੀ, ਇਹ ਗੇਅਰ ਦੇ ਵਿੱਚ ਕੱਢਦੇ ਆ।
ਹਰ ਇੱਕ ਗੇਅਰ ਦੀ ਛੋਟੀ ਲੋ,
ਜੋ ਛੋਟੀ ਜੋ ਬੜੀ ਸਭ ਦੇ ਨਾਲ ਦਿੰਦੇ।
ਉਹ ਮੇਰਾ ਵੀਰ, ਇਹ ਨਾ ਭੁੱਲਿਓ ਕੱਢਣੀ, ਪੁੱਛ ਕੇ ਇਹ ਕਟਾ ਦੇ, ਕਟਾ ਦਿਓ, ਇਹ ਨਾ ਭੁੱਲਿਓ ਕੱਢਣੀ।
ਇਹ ਬੰਦਾ ਬੜਾ
ਗੱਲ ਕਰ।
ਰੇਟ ਪਤਾ ਨਹੀਂ ਵੱਧ ਘੱਟ
ਰੇਟ ਚਾਹੇ ਵੱਧ ਲੈ ਲਿਓ ਕਿਸੇ ਤੋਂ ਕੇ ਭਾਈ ਵੀ ਇਹ ਨਹੀਂ ਕੱਟ
ਸੇਮ ਆਈ, ਚਾਹੇ ਉਹ ਮਸ਼ੀਨ ਦਾ
ਪਤਾ ਕੀ ਆ ਵੀਰੇ, ਇਹ ਲਾਉਣੇ 4x4, ਇਹਨਾਂ ਦਾ ਮੰਨਣਾ ਇਹ ਆ ਵੀ ਜਿਵੇਂ 25 ਮਾਡਲ ਮਸ਼ੀਨ ਚੱਲ ਗਈ, ਚਲੋ ਇਹਨਾਂ ਨੂੰ ਤਾਂ ਫਰਕ ਕੋਈ ਨਹੀਂ, ਉਧਰ 15-20 ਹਜ਼ਾਰ ਰੁਪਏ ਵਧਾ ਕੇ ਲੈ ਲੈਣਾ, ਪਰ ਜਦੋਂ 25 ਮਾਡਲ ਦਾ ਨਵੀਂ ਨਾਲੋਂ ਲਾ ਕੇ ਗੇਅਰ ਥੱਲੇ ਲਾ ਕੇ ਨਾ ਪੱਟ ਕੇ ਫੇਰ ਬਹੁਤ ਔਖਾ ਲੱਗਦਾ।
ਜੀ, ਅਸੀਂ ਪਾ ਕੇ ਦਿੰਦੇ ਹਾਂ ਹਰ ਇੱਕ ਮਸ਼ੀਨ ਦੇ।
ਐ ਨਹੀਂ ਪਤਾ ਵੀ ਕਿਹੜੇ ਨੂੰ ਲੈ ਕੇ ਕਿਹੜਾ 4x4 ਕਰਾਉਣ ਲੱਗ
ਭਾਜੀ, ਪਤਾ ਕੀ ਹੈ, ਦੇਖੋ ਹਰ ਤਰ੍ਹਾਂ ਦੀ ਮਸ਼ੀਨ ਮੇਰੇ ਲਵੇ ਆਉਂਦੀ ਹੈ, ਮਤਲਬ ਜਮੀ ਦੇਖੋ ਇੱਕ ਇਹਨਾਂ ਦਾ ਸਿਰਫ ਇੱਕ ਫਸਟ, ਮਤਲਬ ਇੱਕੋ ਪ੍ਰੋਡਕਟ ਤੇ ਲਾਉਣਾ। ਹੁਣ ਮੈਂ ਤਾਂ ਹਰ ਮਸ਼ੀਨ ਮਿਲਦੇ ਨੇ, ਆਪਾਂ ਤਾਂ ਹਰ ਕੰਪਨੀ ਨੂੰ ਕਹਿੰਦੇ ਹਾਂ, ਤੁਸੀਂ ਹਰੇ ਕੱਢੋ, ਪਰ ਬਹੁਤ ਹੀ ਬਹੁਤ ਵਧੀਆ ਗੱਲ ਆ ਭਾਜੀ, ਤੁਸੀਂ ਨੇ ਇਹ ਹੁਣ ਕੰਪਨੀ ਵੰਡ ਕਰਤੀ, ਬੜਾ ਧੰਨਵਾਦ ਤੁਹਾਡਾ, ਮਿਹਰਬਾਨੀ।
ਇਹ ਹੁਣ ਪੁਰਾਣੇ ਸਵਰਾਜ ਨੂੰ ਕਿੰਨੇ ਮਾਡਲ ਲੱਗ ਗਏ?
91 ਮਾਡਲ ਲਾ
91 ਮਾਡਲ ਸਵਰਾਜ ਨੂੰ ਹਿੱਸਾ ਲਾ ਰਹੇ 4x4।
4x4।
91 model ਲਾ ਰਹੇ, ਬਾਕਾਇਦਾ ਇੱਕ ਹੋਰ ਪੈਟਰਨ ਦੇ ਨਾਲ ਆਪਾਂ ਲਾ ਰਹੇ ਹੁਣ ਤੱਕ ਜਿਸ ਨੇ ਲਾਇਆ।
ਅੱਛਾ।
ਉਹ ਹੁਣ ਤੱਕ ਦੇ ਤਿੰਨ ਗੇਅਰ ਲੱਗ ਰਹੇ, ਆਪਾਂ ਦੋ ਗੇਅਰਾਂ 'ਚ ਬਣਾ ਕੇ।
ਇਹ ਵੀ ਕਰ ਲਿਓ ਨੋਟ ਬਾਈ ਇਹਨਾਂ ਦਾ ਵੀ, MSN number ਇਹਨਾਂ ਦਾ 75083 28007।
ਅੱਛਾ।
ਹਾਂ, ਧਮਾਕਾ ਹੀ ਕਰਦੇ ਆ, GPS ਦਾ ਧਮਾਕਾ ਕਰਿਆ ਇਹਨਾਂ ਨੇ ਹੁਣ।
ਅੱਛਾ।
ਮੈਂ ਕਹਿੰਦਾ ਇਹੋ ਜਿਹਾ GPS ਲਾਉਣਗੇ ਮਸ਼ੀਨ ਤੇ, machine ਦਾ ਡਰਾਈਵਰ ਦਾ ਕੱਟ ਮਾਰਿਆ ਦਾ ਵੀ ਦੱਸੂਗੀ GP mobile.
GPS ਕਿੰਨੇ ਤੋਂ ਮੁੜ ਰਹੀ ਹੈ ਤੇ ਕਿੰਨੇ ਖੇਤ ਤੁਸੀਂ 20 ਕਿਲੋਮੀਟਰ 'ਚ ਵੀ ਛੱਡ ਕੇ, ਜੇ 20 ਕਿਲੋਮੀਟਰ ਦੇ ਬਾਹਰ ਲੱਗੀ ਤਾਂ ਵੀ ਦੱਸੋ ਵੀ ਹਾਂ ਵੀ ਮਸ਼ੀਨ ਥੋੜੀ ਉਰਾ ਪਰਾ ਹੋਈ ਹੈ।
ਕਿੰਨੇ ਡਿਗਰੀ ਦੇ ਸਟੀਅਰਿੰਗ ਚਮਕੌਰ ਬਾਈ, ਨਾਲੇ ਹੋਰ ਆ ਨਾ, ਡਿਗਰੀ ਸਟੀਅਰਿੰਗ ਦੀ ਕੱਟ ਵੀ ਦੱਸੂ, ਡਰਾਈਵਰ ਨੇ ਕਿੰਨੀ ਤੇਜ਼ ਸਟੀਅਰਿੰਗ ਘੁਮਾਇਆ, ਉਹ ਵੀ ਸਾਰਾ A to Z cover.
ਬਾਈ ਚਮਕੌਰ, ਇੱਕ ਸਭ ਤੋਂ ਵੱਡੀ ਫੈਸਿਲਿਟੀ ਅਸੀਂ ਨੇ, ਮੈਂ ਕੱਲ ਪਾਣੀ ਦੀ ਮਤਲਬ ਇੱਥੇ ਸ਼ੇਅਰ ਕਰੀ ਸੀ ਵੀ ਅਦਰਵਾਈਜ਼ ਕੱਲ ਨੂੰ ਚੋਰੀ ਹੋ ਜਾਏ, ਚੋਰੀ ਹੋਣ ਦੇ ਬਾਵਜੂਦ ਅਸੀਂ ਨੇ ਇੱਕ ਨੈਗੇਟਿਵ ਪੁਆਇੰਟ ਸੋਚਿਆ ਸੀ ਇਹ ਗੱਲ
ਠੀਕ ਹੈ।
ਅਗਲਾ ਬੈਟਰੀਆਂ
ਵੀ ਯਾਰ ਵੀ ਬੰਦਾ ਬੈਟਰੀਆਂ ਲਾ ਦੂਗਾ। ਆਪਾਂ ਇਹੀ ਸੋਚਦਾ ਵੀ ਚੋਰੀ ਹੋਣ ਤੋਂ ਬਾਅਦ ਕੋਈ 10 ਕਿਲੋਮੀਟਰ 20 ਕਿਲੋਮੀਟਰ ਜਾ ਕੇ ਬੈਟਰੀ ਲਾ ਦੂਗਾ।
GPS ਬੰਦ ਹੋ ਜਾਂਦਾ।
ਉਹ ਡਿਵਾਈਸ 2 ਦਿਨ ਲਈ ਐਕਟਿਵ।
ਅੱਛਾ, ਬੈਟਰੀਆਂ ਲਾਉਣ ਤੋਂ
ਬੈਟਰੀਆਂ ਲਾਉਣ ਤੋਂ ਬਾਅਦ।
ਉਹਦੇ ਚ ਪਾਵਰ ਬੈਂਕ ਵਰਗੀ।
ਪਾਵਰ ਬੈਂਕ ਵਰਗੀ ਵਿੱਚ ਕੋਈ ਚੀਜ਼ ਅਸੀਂ ਨੇ ਐਡ ਕਰਾਈ ਹੈ ਵੀ ਯਾਰ ਉਹ ਤਾਂ ਫਿਰ ਤਾਂ ਖਤਮ ਹੋ ਗਈ।
ਹਾਂ, ਫਿਰ GPS ਦਾ ਫਿਰ ਕੋਈ ਫਾਇਦਾ ਨਹੀਂ।
ਵੀ ਬੈਟਰੀਆਂ ਨਾਲ ਨਹੀਂ ਹੈਗਾ ਉਹ, ਉਹਨਾਂ ਨੇ 2 ਦਿਨ ਤੱਕ ਇਹ ਹੁਣ ਕਹਿੰਦਾ ਮੈਂ ਕੋਸ਼ਿਸ਼ ਕਰੂੰਗਾ ਵੀ ਵੱਧ ਤੋਂ ਵੱਧ 10-15 ਦਿਨ ਦਾ ਡਾਟਾ ਜਿਹੜਾ ਉਹ।
ਕੋਸ਼ਿਸ਼ ਅਸੀਂ ਲੱਗ ਰਹੀ ਹੈ, ਪੂਨੇ ਦੀ ਕੰਪਨੀ ਹੈ ਜਿਹਦੇ ਨਾਲ ਆਪਣਾ ਟਾਈ ਅਪ ਸੀਗਾ, ਬਕਾਇਦਾ 2 ਦਿਨਾਂ ਦੇ ਵਿੱਚ ਜਦੋਂ ਉਹਦੀ ਬੈਟਰੀ 50% ਰਹਿ ਗਈ, ਤੁਹਾਡੇ ਫੋਨ ਤੇ ਉੱਤੇ ਉਹ ਕਮੈਂਟ ਕਰੂ ਵੀ ਮਤਲਬ ਭਾਈ ਜੀ ਮੈਸੇਜ ਆ ਜੂ ਮਤਲਬ ਵੀ ਮੇਰੀ ਇਸ ਟਾਈਮ ਹਾਫ ਬੈਟਰੀ ਰਹਿ ਗਈ, ਮੈਂ ਉਰੇ ਆ।
ਵੀ ਮੈਂ ਤਾਂ ਮਰਦੀ ਆ।
ਵੀ ਮੈਨੂੰ ਦੇਖ ਲਓ।
ਹਾਂ, ਵੀ ਦੇਖ ਲਓ ਕਿੱਥੇ ਆ, ਮੈਂ ਮਰਦੀ ਹਾਂ, ਲੈ ਜਾਓ ਮੈਨੂੰ ਖਿੱਚ ਕੇ।
ਲੈ ਜਾਓ ਭਾਈ। ਬਾਕੀ ਕੋਸ਼ਿਸ਼ ਇਹ ਜ਼ਿਮੀਂਦਾਰਾਂ ਦੇ ਭਾਈਆਂ ਦੀ ਯਾਰ ਬਹੁਤ ਵੱਡਾ ਗੱਲ ਤੇ ਯਾਰ ਵੀ ਬਾਈ ਯਾਰ ਪਤਾ ਨਹੀਂ ਲੱਗਦਾ ਵੀ ਕਿੰਨਾ ਕਿੰਨੇ ਕਨਾਲ ਵੱਢ।
ਹਾਂ, ਹਾਂ, ਕਿੰਨਾ ਵਾਹਣ ਵੜਦਾ।
ਹੁਣ ਇਹ ਮੁਸ਼ਕਲ ਇਹ ਮੁਸ਼ਕਲ ਹੱਲ ਆਪਾਂ ਨੇ ਜ਼ਿਆਦਾ ਨਹੀਂ ਕਹਿੰਦੇ, 98%
ਸਾਰੀ ਕਵਰ
ਬੰਦ ਨਾ ਕਰ।
ਆਪਾਂ ਨੂੰ ਮਿਲਣੀ ਸਾਰੀ।
ਅੱਛਾ।
ਕੋਸ਼ਿਸ਼ ਆਪਣੀ ਹੀ ਆ।
ਉਹਦੇ ਚ ਵੀ ਸਾਰਾ ਵਾਹਣ
ਤੇ ਪਹਿਲਾ ਸ਼ੁਰੂਆਤ ਆਪਾਂ ਭਾਜੀ ਦੀ ਮਸ਼ੀਨ ਤੇ 1 ਤਰੀਕ ਨੂੰ ਆਪਣੇ ਵੱਲੋਂ MSN ਵੱਲੋਂ ਗਿਫਟ।
ਅੱਛਾ, thank you ਇਹਨਾਂ ਸਪੋਰਟ ਕਰਨ ਦਾ। ਇਹ ਫਿਰ ਵੱਧ ਲੈ ਲਿਆ ਕਰੂ, ਹੁਣ ਕਿੱਲੇ ਵਧਾ ਦੂਗਾ ਯਾਰ। ਇਹ ਰੇਟ ਘਟਾ ਕੇ ਨਾ ਕਿੱਲੇ ਵਧਾ ਦੇ। ਲੋਕਾਂ ਦੀ ਪ੍ਰੋਬਲਮ ਚੱਲਦੀ ਹੈ। ਇਹ ਕਹਿੰਦੇ ਕਹਿੰਦੇ ਰੇਟ ਘਟਾਉਂਦਾ, ਕਿੱਲੇ ਵਧਾ ਦਿਆ ਕਰੂ। ਲੋਕਾਂ ਨੂੰ ਦੋਨੇ ਪਾਸੇ ਮਾਰ ਪੈਂਦੀ ਆ, ਇਹ ਦੱਸ।
ਮੇਰੀ ਗੱਲ ਸੁਣ,
ਨਾ, ਇਹ ਹੈਗੀ ਆ ਗੱਲ।
ਮਸ਼ੀਨਾਂ ਚਲਾਉਣਾ ਕਿਹਦਾ ਦਿਲ ਕਰਦਾ ਵੀ ਰੇਟ ਘੱਟ ਮਿਲੇ?
ਨਾ ਨਾ, ਲੋਕ ਕਹਿੰਦੇ ਨੇ ਵੀ ਰੇਟ ਘੱਟ ਕਰਕੇ ਦੇਖ, ਹੁਣ ਤੂੰ ਬਾਹਰ ਦਾ ਦੇਖ, ਤੂੰ ਵੱਧ ਦੇਖ, ਏਰੀਆ ਇਹ ਪੂਰੇ ਪੈਸਿਆਂ ਦਾ ਲੈ ਲੈ, ਲੋਕਾਂ ਨੂੰ ਦੋ ਮਾਰ ਪਿਆ ਕਰਨਗੇ। ਇਹ ਕਹਿੰਦੇ ਨੇ ਲੋਕ ਪਤਾ ਨਹੀਂ ਕਾਹਤੋਂ ਕਹਿੰਦੇ ਨੇ ਇਹਨੂੰ ਵੀ ਰੇਟ ਊਂ ਕਰਦਾ ਇਹ, ਨਾਲੇ ਕੋਈ ਇਹਨੇ ਤਾਂ ਗੱਡਾ ਸੰਦ ਲੈ ਲਿਆ ਹੁਣ ਨਵਾਂ ਮਸ਼ੀਨਰੀ ਤਾਂ ਅਗਲੇ ਨੂੰ ਪਤਾ ਵੀ ਕਿਵੇਂ ਕਿਸ਼ਤ ਭਰਨੀ ਆ, ਸਾਰੀ ਚੀਜ਼ ਹੈ ਨਾ ਬਈ। ਆਪਾਂ ਆਪਣਾ ਪਰਿਵਾਰ ਦਾ ਵੀ ਖਰਚਾ ਹੈ, ਹੋਰ ਦਾ ਵੀ ਆ, ਸਾਰੀ ਚੀਜ਼ ਆਪਾਂ ਜਦੋਂ ਕੰਮ ਕਰਦਾ ਮਸ਼ੀਨ ਦੀ ਪਊਗੀ ਇੱਕ ਦੂਜੇ ਦਾ। ਇਹਦਾ ਯਾਰ ਆਪ ਹੁਣ ਉਹ ਰਹੋ ਐਕਟਿਵ ਆ ਵੀ ਕਿੰਨਾ ਰੇਟ ਲੈਣਾ, ਕਿਵੇਂ ਲੈਣਾ, ਇੱਕ ਦੂਜੇ
ਵੀਰੇ ਖੜਦਾ ਕੋਈ ਨਹੀਂ ਲਾ ਰੇਟ, ਮੈਂ ਕਹਿੰਦਾ ਇੱਕ ਆ ਕਿਸੇ ਦਾ ਨਹੀਂ ਕਰਦਾ।
ਇਹਦਾ ਯਾਰ ਮੰਨਦੇ ਹਾਂ।
ਖੜਾ ਲੈਣਾ, ਖੜਨ ਮਸ਼ੀਨ ਖੜਨਾ ਕੰਮ ਰੇਟ ਦਾ।
ਉਹ ਜਿਹੜਾ ਹੁਣ ਕਰਦਾ ਸੀ, ਮੈਂ ਤਾਂ ਉਸ ਗੱਲ ਕਰਕੇ ਗਿਆ ਵਾ।
ਹੁਣ ਮੇਰੀ ਗੱਲ ਸੁਣੋ, ਹੁਣ ਮੇਰੀ ਗੱਲ ਸੁਣੋ। ਆਪਣੇ ਐਤਕੀ ਮਸ਼ੀਨਾਂ ਐਤਕੀ ਦੇ ਵਿੱਚ ਘੱਟ ਠੀਕ ਆ, ਝੋਨੇ ਦੇ ਵਿੱਚ ਨਹੀਂ 600 ਰੁਪਏ, 700 ਰੁਪਏ ਬਾਈ ਜੀ ਬਾਅਦ ਜਾ ਕੇ 15 1500 ਰੁਪਏ ਲਿਆ ਸੀ।
ਖੜ ਉੱਥੇ ਜਾ ਕੇ ਤੂੰ ਵੀ।
ਦੋ ਤਿੰਨ ਮਸ਼ੀਨਾਂ ਨੇ, ਦੋ ਤਿੰਨ ਮਸ਼ੀਨਾਂ ਦਾ ਇੱਕ।
ਨਾ ਨਾ, ਠੀਕ ਹੈ। ਓ ਯਾਰ ਵੀਰੇ ਦੇਖਾ, ਕੰਮ ਤਾਂ ਕਰਨੀ ਪੈਂਦਾ।
ਉਹਦੇ ਹੱਥ ਬੜੀ ਬਣਾ, ਇਧਰੋਂ ਇਧਰੋਂ ਬਣਾ।
ਇਹਨਾਂ ਨੂੰ ਬਣਾ ਲੈਂਦੇ, ਉਸ ਤੋਂ ਬਾਅਦ ਬਣਾ।
ਵਿੱਚ ਹੀ ਰੁੜ ਜਾਣਾ ਇਹਨਾਂ ਨੇ ਲਾਈ ਪਾ ਦੇ।
ਉਹ ਦੁਬਾਰੇ ਲਾ, ਇਧਰ ਉਂਗਲਾਂ ਲਾ ਕੱਟ।
ਮੇਨ ਪਲਾਂਟ ਤਾਂ ਇਹੀ ਹੈ ਨਾ ਵੀ ਸੀਪਾਂ ਦੀ ਜਿਹੜੀ ਮੇਨ
ਰੇਟ ਇੰਨੀ ਕਰਕੇ ਇਹਨਾਂ ਨੇ।
ਹਾਂ, ਨਹੀਂ 60 61 ਇੰਚ, 2 ਇੰਚ ਦਾ।
ਇਹ ਬਾਈ ਹੁਣ ਦਾਣੇ ਦਾਣੇ ਵਾਲੇ ਤਾਂ ਜਿਹੜੇ ਮਰਜ਼ੀ ਗੇਅਰ ਚ ਪਾ ਲਈ ਕਰੋ ਸਾਰਾ।
ਕੋਈ ਸ਼ਿਕਾਇਤ ਨਹੀਂ ਹੈਗੀ ਗੱਲ ਕੋਈ ਬੈਠ ਟੁੱਟ ਗਿਆ ਜਾਂ ਕੋਈ ਦਾਣੇ ਮਾਰਦੇ ਜਾਂ ਕੁਛ ਝੋਨੇ ਦੇ ਵਿੱਚ। ਹਾਂਜੀ, ਠੀਕ ਹੈ।
ਮਤਲਬ ਹੁਣ ਤੁਸੀਂ ਸਾਨੂੰ ਦਾਣੇ ਦੂਣੇ ਮਾਰਨ ਵਾਲੀ ਬਿਮਾਰੀ ਕਰਤੀ ਬਾਈ ਲੋਕਾਂ ਦੀ।
ਜਿਹੜਾ ਆਹ
ਦਾਣੇ ਦਾ ਜੀ ਪਹਿਲਾਂ ਵੀ ਨਹੀਂ ਮਾਰ ਦਿੰਦੀ ਜੀ।
ਨਹੀਂ ਚਲੋ ਐਂ ਕਹਿੰਦੇ ਨੇ ਝਾੜ ਨਹੀਂ ਵੱਡੇ ਹੋ ਗਏ ਉਸਤਾਦ, ਉਹਦੇ ਨਾਲ ਬੜਾ ਫਰਕ ਪੈਂਦਾ।
ਹਿੱਸਿਆਂ ਦੇ ਮੂਹਰੇ ਕਹਿਣਾ ਹੁੰਦਾ ਸੀ ਨਾ ਅਗਲਾ ਵੀ ਜਦ ਜਦ ਅਗਲਾ ਕੱਟ ਚੱਕਦਾ ਤਾਂ ਕਈ ਵਾਰ ਹਿੱਸੇ ਦਾਣੇ ਨੂੰ।
ਹਾਂ, ਉਹੀ ਉਹੀ ਉਹੀ।
ਉਹ ਵੀ
ਉਹ ਜਿਹੜੇ ਚੈਂਬਰ ਵਾਲੇ ਦਾਣੇ ਜਿਹੜੇ ਉਹ ਹੁਣ ਵਿੱਚੇ ਕਰਦੇ
ਯਾਰ ਐਡੀ ਮਸ਼ੀਨਰੀ ਦੇ ਵਿੱਚ ਮਾੜਾ ਮੋਟਾ ਜਿੱਦਾਂ।
ਨਹੀਂ, ਪਤਾ ਕੀ ਹੈ ਜੀ, ਇਹਦਾ ਆਪਾਂ ਸੋਚਦੇ ਜੀ, ਸਾਰੇ ਨਾ ਸੋਚਦੇ ਹੈਗੇ।
ਨਹੀਂ ਚਲੋ ਆਪਦੀ ਵਿਸ਼ੇਸ਼ਤਾ ਆਪਣੀ।
ਸਾਡੀ ਸੋਚਦਾ ਇਹ ਵੀ ਮਸ਼ੀਨ ਦਾ ਅਸੀਂ ਤਾਂ ਇਹਨੂੰ ਮੰਨਦੇ ਹੀ ਨੁਕਸਾਨ ਕਰਦੇ, ਬੜੀ ਨੁਕਸਾਨ ਕਰਦੇ। ਹੱਥ ਕਾ ਵੜਦੇ ਆ ਲੈ ਝੋਨਾ ਲੇਬਰ ਵੜਦੀ ਆ, ਉਹ ਵੀ ਤਾਂ ਦਾਣੇ ਗਿਰੇ ਜਾਂਦੇ ਮਾੜੇ ਮੋਟੇ ਦਾ ਉਹ।
ਹਾਂਜੀ, ਆਪਾਂ ਕਰਦੇ ਹਾਂ ਦੂਜੇ ਮੁੱਦੇ ਤੋਂ ਸਟਾਰਟ। ਉਹਦਾ ਕਹਿਣਾ ਵੀ ਦੋ ਇਹਨਾਂ ਨੇ ਲਾਲ ਬੱਤੀਆਂ ਪੀਲੀਆਂ ਬੱਤੀਆਂ ਕਿਉਂ ਲਾਈਆਂ ਨੇ, ਲੋਕਾਂ ਨੂੰ ਕਰਜ਼ਤ ਕਰਦੇ ਆ। ਹਾਂਜੀ ਮਿੱਤਰੋ, ਅੱਜ ਵੀਰੇ ਹੋਰਾਂ ਨੇ ਸੁਰਿੰਦਰਾ ਕੰਬਾਈਨ ਕਈ ਫੰਕਸ਼ਨ ਇਹਨਾਂ ਨੇ ਚੇਂਜ ਕਰੇ ਨੇ। 2025 ਚ ਜਿਹੜਾ ਇਹਨਾਂ ਦਾ ਧਮਾਕਾ ਆ ਰਿਹਾ, ਉਹ ਤੁਹਾਨੂੰ ਇਹ ਦੱਸਦੇ ਨੇ ਵੀ ਕੀ ਕੀ ਚੇਂਜ ਕਰਦਾ ਹਰੇਕ ਇਨਸਾਨ ਦੀ। ਪਰ ਇਹ ਸੋਸ਼ਲ ਮੀਡੀਆ ਕਿਹਾ ਜਿਹਾ ਪੁਆਇੰਟ ਹੈ ਵੀ ਉਹਨੂੰ 2025 ਜਿਹੜਾ ਪਤਾ ਲੱਗੂਗਾ ਵੀ ਇਹਨਾਂ ਨੇ ਕੀ ਕੀ ਚੇਂਜ ਕਰਿਆ। ਦੱਸੋ ਵੀਰੇ, ਊਂ ਤਾਂ ਸਾਡੇ ਚ ਲਾ ਲਾ 2010 ਤੋਂ 17 ਤੱਕ ਬਾਈ ਵੀ ਉਹ ਮੁੰਡਿਆਂ ਲਵੇ, ਉਹ ਆਪਣੀ ਫਸਲ ਖੁਦ ਅਸੀਂ ਸੁਰਿੰਦਰਾ ਤੋਂ ਵਢਾ ਰਹੇ ਹਾਂ। ਚਲਾ ਸਾਰੀਆਂ ਲੈਂਦੇ ਆ, ਵਿਕਾ ਸਾਰੀਆਂ ਦਿੰਦੇ ਆ, ਠੀਕ ਆ। ਫਸਲ ਜਿਹੜੀ ਆ ਇਹ ਤੋਂ ਵਢਾ ਰਹੇ ਸੀ। ਹਾਂ ਲਾ ਵੀਰੇ, ਹਾਂ।
ਇਹ ਆਪਾਂ ਜਿਹੜੀ ਕੰਬਾਈਨ ਵੀਰੇ ਨਵੀਂ ਲਾਂਚ ਕਰੀ ਹੈ, ਇਹ ਏਸੀ ਕੈਬਨ ਦੇ ਨਾਲ ਡਬਲ ਥ੍ਰੈਸ਼ਰ ਦੇ ਵਿੱਚ ਕਰੀ ਹੈ ਜੀ।
ਅੱਛਾ।
ਪਲੱਸ ਇਹਦੇ ਵਿੱਚ ਜਿਹੜਾ ਔਗਰ ਆ ਮੇਨ, ਉਹ ਹਾਈਡ੍ਰੋਲਿਕ ਦਿੱਤਾ ਹੋਇਆ ਭਾਜੀ ਆਪਾਂ ਨੇ।
ਠੀਕ ਹੈ, ਤੁਸੀਂ ਇੱਕ ਖਰਚਾ ਵਧਾਤਾ ਏਸੀ ਵਾਲਾ ਹੈ। ਵੈਸੇ ਤਾਂ ਸਾਰੀਆਂ ਕੰਬਾਈਨਾਂ ਵਾਲੇ ਨੇ ਇਹਦੇ ਕਣੀ ਡਰਾਈਵਰ ਭੱਜਦੇ ਨੇ। ਇਹ ਡਰਾਈਵਰਾਂ ਨੂੰ ਰੱਖਣ ਦੀ ਇੱਕ ਚੀਜ਼ ਆ, ਪਰ ਜ਼ਿਮੀਂਦਾਰ ਦਾ ਤਾਂ ਖਰਚਾ ਵਧ ਗਿਆ ਥੋੜਾ ਜਿਹਾ।
ਦੋਨਾਂ ਵਾਸਤੇ ਕੰਫਰਟ ਆ ਜਾਂਦੀ ਹੈ ਵੀਰੇ, ਡਰਾਈਵਰ ਵਾਸਤੇ ਵੀ ਕੰਫਰਟ ਆ ਜਾਂਦੀ ਹੈ ਵੀਰੇ।
ਹੋਰ ਰੱਖ। ਹਾਂ, ਇੱਕ ਇਹ ਕਟਰ ਦਾ ਤੁਸੀਂ ਕੀ ਕੀ ਕਹਿੰਦੇ ਜੀ, ਕੀ ਕੀ ਉਹ ਕਰਿਆ?
ਇਹ ਕਟਰ ਜਿਹੜਾ ਆਪਾਂ ਨੇ ਮੰਨ ਕੇ ਚੱਲੋ ਪੰਜ ਬਲੇਡ ਮੰਨ ਲਓ ਇੱਕ ਉਹ ਚ ਪਾਏ ਹੋਏ ਨੇ ਆਪਾਂ ਨੇ ਗੇਅਰ ਦੇ ਵਿੱਚ। ਅੱਗੇ ਚਾਰ ਬਲੇਡਾਂ ਵਾਲੇ ਆਉਂਦੇ ਹੁੰਦੇ ਨੇ, ਮੰਨ ਲਓ ਇਹ ਪੰਜ ਬਲੇਡਾਂ ਦੇ ਵਿੱਚ ਪਰਫਾਰਮੈਂਸ ਵਧਾਉਣ
ਇਹ ਸਾਰਾ ਨਟਾਂ 'ਚ ਹੈ ਵੀ ਖੁੱਲਦਾ?
ਖੁੱਲਦਾ ਕਰਿਆ ਹੋਇਆ, ਬਿਲਕੁਲ ਐਡਜਸਟਮੈਂਟ ਹੁੰਦਾ, ਖੁੱਲਦਾ ਕਰਿਆ ਹੋਇਆ। ਪਲੱਸ ਪੰਜ ਜਿਹੜੇ ਨੇ ਆਪਣੇ ਬਲੇਡ ਦਿੱਤੇ ਹੋਏ ਨੇ ਭਾਜੀ ਇਹਦੇ ਵਿੱਚ।
ਅੱਛਾ, ਪੰਜ ਬਲੇਡਾਂ ਨਾਲ। ਚੈਨਾਂ ਕਿੰਨੀਆਂ, ਤਿੰਨ ਹੀ ਪਾ ਰਹੇ ਹੋ ਕਿ ਚਾਰ?
ਚੈਨਾਂ ਆਪਾਂ ਚਾਰ ਪਾ ਰਹੇ ਹਾਂ ਵੀਰੇ, ਤਿੰਨ ਫੱਟੀਆਂ ਦੇ ਨਾਲ ਪਾ ਰਹੇ ਹਾਂ ਤੇ ਜਿੰਨਾ ਆਪਣੇ ਇਹਦੇ ਕਟਰਾਂ ਤੇ ਦੋਨਾਂ ਤੇ ਟਰੇ ਸਿਸਟਮ ਹੋਊਗਾ।
ਫੱਟੀਆਂ ਤਿੰਨ ਪਾਉਂਦੇ ਹੋ?
ਫੱਟੀਆਂ ਤਿੰਨ ਪਾਉਂਦੇ ਹਾਂ ਜੀ।
ਅੱਛਾ, ਉਹ ਐਡਜਸਟ ਕਰ ਲੈਂਦੇ ਉਹਨਾਂ ਚੈਨਾਂ ਨੂੰ?
ਹਾਂਜੀ ਹਾਂ ਵੀਰੇ।
ਚੈਨਾਂ ਚਾਰ ਨੇ?
ਚੈਨਾਂ ਚਾਰ ਨੇ ਵੀਰ ਜੀ, ਫੱਟੀਆਂ ਤਿੰਨ ਪਾਈਆਂ ਹੋਏ ਨੇ, ਪਲੱਸ ਰੋਲਰ ਸਿਸਟਮ ਦਿੱਤਾ ਹੋਇਆ ਆਪਾਂ ਨੇ ਤਾਂ ਕਿ ਸਪਰਾਊਟਾਂ ਦੀ ਘਸਾਈ ਜਿਹੜੀ ਆ ਘੱਟ ਹਾਂਜੀ ਹਾਂ ਵੀਰੇ।
ਘੱਟ ਹੋਵੇ। ਉਹ ਤਾਂ ਠੀਕ। ਇੱਧਰ ਆਪਣਾ ਚੋਕ ਸਿਸਟਮ ਆ ਗਿਆ। ਇੱਧਰ ਡਬਲ ਕਰਦੇ ਹੋ ਗੋਡਾ ਛਾਪ ਚ ਬੈਰਿੰਗ?
ਦੋਨੇ ਡਬਲ ਨੇ ਜੀ, ਡਬਲ ਨੇ।
ਹਾਂ, ਵਧੀਆ ਵਧੀਆ। ਇਹ ਡਬਲ ਪਿੱਛੇ ਕਰਵਾਇਆ ਸੀ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ।
ਵੈਸੇ ਸਪੋਰਟ ਹੈ ਇਹਦੇ ਨਾਲ। ਆਹ ਥੋੜਾ ਜਿਹਾ ਨਾ ਐ ਪੈਂਦੀ ਹੈ ਜਦੋਂ ਇੱਕ ਸਿੰਗਲ ਹੁੰਦਾ ਕਈ ਕੰਪਨੀਆਂ, ਚਲ ਵੈਸੇ ਤਾਂ ਸਾਰੀਆਂ ਲੱਗ ਗਈਆਂ ਯਾਰ। ਹਾਂ, ਜਦੋਂ ਆਹ ਫੀਡਰ ਦੀਆਂ ਬੈਲਟਾਂ ਟਾਈਟ ਹੋ ਜਾਂਦੀਆਂ ਨੇ, ਫਿਰ ਉਹ ਹੋ ਜਾਂਦੀ ਹੈ।
ਡਬਲ ਹੀ ਦੇ ਰਹੇ ਹਾਂ ਵੀਰੇ।
ਨਾ, ਬਹੁਤ ਵਧੀਆ ਵੀਰੇ।
ਪਲੱਸ ਆਪਾਂ ਨੇ ਆਹ ਪੌੜੀ ਦਾ ਸਿਸਟਮ ਜਿਹੜਾ ਥੋੜਾ ਜਿਹਾ ਚੇਂਜ ਕਰਿਆ ਵੀਰ ਜੀ।
ਆਲਾ ਵੀ ਪੈਰ ਨਹੀਂ ਤਿਲਕਦਾ ਨੋ। ਹਾਂ,
ਜੀ। ਇਹ ਫੋਲਡ ਹੋ ਜਾਂਦੀ ਹੈ ਭਾਜੀ ਬਿਲਕੁਲ ਟਾਇਰ ਦੇ ਨਾਲ।
ਇਹ ਸਾਰੇ ਮਾਡਲਾਂ ਚ ਆਉਂਦੀ ਹੈ ਕਿ ਇਹਦੇ ਚ ਆਉਂਦੀ ਹੈ?
ਫਿਲਹਾਲ ਜਿਹੜੀ ਹੈ ਇਹ ਆਪਾਂ ਆਪਣੇ ਜਿਹੜਾ ਡਬਲ ਥ੍ਰੈਸ਼ਰ ਡੀਲਕਸ ਮਾਡਲ ਕਹਿ ਲਓ ਤੁਸੀਂ ਜਾਂ ਲੈਜੈਂਡਰ ਮਾਡਲ ਕਹਿ ਲਓ, ਉਹਦੇ ਵਿੱਚ ਦੇ ਰਹੇ ਹਾਂ ਭਾਜੀ ਆਪਾਂ ਪਲੱਸ।
ਠੀਕ ਹੈ।
ਹਾਂਜੀ ਸਰ।
ਬਾਕੀ ਤਾਂ ਸਪੇਅਰ ਪਾਰਟ ਕਣੀ ਤਾਂ ਤੁਹਾਡੀ ਮਸ਼ੀਨ ਐਨ ਗੁੰਦੀ ਖੜੀ ਆ, ਓਕੇ ਹੈ ਗੱਲਬਾਤ ਹੈ। ਕੱਲੇ ਕੱਲੇ ਬੈਰਿੰਗ ਨੂੰ ਗਰੀਸ ਪਹੁੰਚਦੀ ਕਰੀ ਹੋਈ ਹੈ।
ਕੱਲੇ ਕੱਲੇ, ਹਾਂਜੀ, ਗਰੀਸਿੰਗ ਪੁਆਇੰਟ ਦਿੱਤੀ ਹੋਈ ਹੈ ਕੱਲੇ ਕੱਲੇ ਬੈਰਿੰਗ ਨੂੰ ਪਲੱਸ।
CNC ਜਿਹੜੀ ਸਾਰਾ ਸਟੀਲ ਵਾਲਾ ਮੈਟਰ ਹੈ?
ਪ੍ਰੋਪਰ ਜੀ, ਪ੍ਰੋਪਰ ਸਾਰਾ ਸਟੀਲ ਹੈ ਜੀ। ਜਿੰਨੇ ਘਸਾਈ ਵਾਲੇ ਪਾਰਟ ਨੇ ਸਾਰੇ ਦੇ ਸਾਰੇ ਵੀਰ ਜੀ ਸਟੀਲ ਦੇ ਵਿੱਚ ਮਿਲ ਰਹੇ ਨੇ ਆਪਣੇ।
ਠੀਕ ਹੈ।
ਹਾਂਜੀ ਸਰ। ਤੇ ਕਲੱਚ ਵਗੈਰਾ ਜਿਹੜੇ ਆ ਸਾਰੇ ਉਹ 13 ਇੰਚੀ ਜਿਹੜੇ ਆਮ ਚੱਲ ਰਹੇ ਆ, 16 ਸਪਰਿੰਗ ਵਾਲੇ ਫਰ ਵਾਲੇ, ਉਹ ਸਾਰੇ ਦੇ ਸਾਰੇ ਉਹਦੇ ਨਾਲ ਦੇ ਆਪਾਂ ਵੀਰ ਜੀ ਯੂਜ਼ ਕਰ ਰਹੇ ਆ।
ਠੀਕ ਹੈ, ਠੀਕ ਹੈ। ਸਾਰੀ ਟੂ ਪਾਰਟ ਖੁੱਲਦੀ ਪੁਲੀ ਹੈ?
ਬਿਲਕੁਲ ਜੀ, ਬਿਲਕੁਲ ਸਰ।
ਠੀਕ ਹੈ। ਇੰਜਣ ਕਿਹੜੇ ਕਿਹੜੇ ਰੱਖ ਰਹੇ ਹੋ, ਕਿਹੜੀ ਕਿਹੜੀ?
ਆਪਣੇ ਕੋਲੇ ਦੋ ਹੀ ਆਪਸ਼ਨ ਨੇ ਸਰ। ਇੱਕ ਤਾਂ ਲੇਲੈਂਡ ਦਾ ਆਪਸ਼ਨ ਆ ਰਿਹਾ ਸਰ 133 HP ਦੇ ਵਿੱਚ।
ਹਾਂ,
ਇੱਕ ਆਈਸ਼ਰ ਵੋਲਵੋ ਦਾ ਜਿਹੜਾ ਵੀਰ ਜੀ ਕੰਬੀਨੇਸ਼ਨ ਆ ਰਿਹਾ ਜੀ, ਉਹ ਵੀ ਆਪਾਂ ਦੇ ਰਹੇ ਹਾਂ 137 HP ਦੇ ਵਿੱਚ।
ਜਿਹੜੀ ਇਹ ਡੀਲਕਸ ਦੀ ਹੈ, ਪੂਛ ਵੀ ਥੋੜੀ ਜਿਹੀ ਚੇਂਜ
ਇਹ ਸਰ ਹਾਂ, ਪਹਿਲਾਂ ਨਾਲੋਂ ਡਿਜ਼ਾਈਨ ਇਹਦਾ ਥੋੜਾ ਜਿਹਾ ਚੇਂਜ ਕੀਤਾ ਹੋਇਆ ਜੀ ਸਰ ਇਹਦਾ, ਤੇ ਮੋਡੀਫਿਕੇਸ਼ਨ ਕੀਤੀ ਹੋਈ ਹੈ ਸਰ ਇਹ। ਪਲੱਸ ਇਹ ਪੌੜੀ ਜਿਹੜੀ ਆਪਾਂ ਨੇ ਇਹਦੇ ਵਿੱਚ ਪਿੱਛੋਂ ਦੀ ਦਿੱਤੀ ਹੋਈ ਆ, ਫੋਲਡਿੰਗ ਦਿੱਤੀ ਹੋਈ ਆ, ਤਾਂ ਕਿ ਕੋਈ ਚੀਜ਼ ਟਾਇਰ ਦੇ ਵਿੱਚ ਵਗੈਰਾ ਲੱਗਦੀ ਹੈ ਜਾਂ ਕਿਵੇਂ ਵੀ ਆ। ਪਲੱਸ ਆਮ ਜਿਹੜਾ ਕੋਈ ਚੱਲਦੀ ਦੇ ਕਈ ਵਾਰੀ ਮੇਰਾ ਵੀਰ ਕੋਈ ਚੜ੍ਹਦੇ ਆ।
ਆ ਕਾਲੇ ਵੀ ਹੁੰਦੇ ਨੇ ਯਾਰ, ਹੁਣ ਵਾਲਾ ਸੀਜ਼ਨ ਇਹ ਛੋਟੇ ਹੋ ਗਏ। ਹਾਂ, ਉਹ ਕੀ ਕਹਿੰਦੇ ਤੁਸੀਂ ਉਰੇ ਹੋਰ ਕੀ ਕੀ ਚੀਜ਼?
ਇੱਕ ਇਹ ਡੀਜ਼ਲ ਟੈਂਕ ਜਿਹੜਾ ਆ, ਇਹਦਾ ਥੋੜਾ ਡਿਜ਼ਾਈਨ ਚੇਂਜ ਕੀਤਾ ਹੋਇਆ ਪਲੱਸ।
ਕਿਵੇਂ ਪਰ ਕੇ? ਅੱਛਾ, ਉਹ ਬਾਤ ਆ, ਉੱਚੇ ਨੂੰ ਕਰਕੇ ਬਾਤ ਆ।
ਉੱਚੇ ਨੂੰ ਕਰਕੇ ਪਾਤਾ। ਥੋੜੀ ਜਿਹੀ ਜਗ੍ਹਾ ਸਪੇਸ ਜਿਹੜੀ ਆ, ਮੰਨ ਕੇ ਚੱਲੋ ਉਹ ਕਵਰ ਹੋ ਗਈ ਨਾ ਵਿੱਚ, ਇਹ ਸ਼ੀਲਡ ਦੇ ਵਿੱਚ ਕਵਰ ਹੋ ਗਿਆ ਪ੍ਰੋਪਰ ਆਪਣਾ ਸਾਰਾ।
ਠੀਕ ਹੈ।
ਇਹ ਜੈਕ ਵਾਲੀਆਂ ਸ਼ੀਲਡਾਂ ਦਿੱਤੀਆਂ ਹੋਈਆਂ ਨੇ ਨਾ, ਇਹਦੇ ਵਿੱਚ ਪ੍ਰੋਪਰ ਜਿਹੜਾ ਸਾਰਾ ਦਾ ਸਾਰਾ ਵੀਰ ਜੀ ਕਵਰ ਹੋ ਜਾਂਦਾ ਇਹ।
ਓਕੇ, ਕਵਰ ਹੋ
ਐਲੀਵੇਟਰ ਨੇ ਪ੍ਰੋਪਰ ਆਪਣੇ ਖੁੱਲਦੇ ਨੇ ਵੀਰ ਜੀ, ਪਲੱਸ ਇਹ ਜਿਹੜੇ ਨੇ ਟੋਟਲ ਸਟੀਲ ਦੇ ਨੇ ਵੀਰ ਜੀ, ਸਮੇਤ ਹੈੱਡ ਦੇ।
ਅੱਛਾ, ਸਮੇਤ।
ਹਾਂਜੀ ਹਾਂ।
ਪੁਲੀ ਦੇ ਬੁਸ਼ ਲਾਤਾ।
ਹਾਂਜੀ ਹਾਂ ਵੀਰ ਜੀ। ਤੇ ਆਪਣੇ ਇਹ ਆ ਗਿਆ ਉਹਦੇ ਵਾਲਾ ਪ੍ਰੈਸ਼ਰ ਵਾਲਾ ਸਿਸਟਮ ਆ ਗਿਆ ਵੀਰ ਜੀ।
ਇਹ ਅੱਛਾ, ਇਹ ਮੈਂ ਯਾਰ ਵੈਸੇ ਬਹੁਤ ਘੱਟ ਦੇ ਦੇਖਿਆ ਸੀ ਹੁਣ। ਪਹਿਲਾਂ ਤਾਂ ਹੁੰਦੇ ਸੀਗੇ ਉੱਪਰ ਜੇ ਹੁੰਦੇ ਨੇ ਕਿ ਕਿਵੇਂ ਆ, ਮੈਂ ਇੱਥੇ ਨਹੀਂ ਦੇਖਿਆ।
ਇਹ ਮੰਨ ਕੇ ਚਲੋ ਰੋਟੇਟ ਕਰਨਾ ਸਾਰਾ ਸੈਟਿੰਗਮੈਂਟ ਹੁੰਦੀ ਹੈ ਜੀ ਇਹਦੀ।
ਥ੍ਰੈਸ਼ਰ ਦੀ?
ਹਾਂਜੀ ਹਾਂ।
ਅੱਛਾ, ਡਬਲ ਥ੍ਰੈਸ਼ਰ ਵਾਲੀ ਆ ਗਿਆ।
ਡਬਲ ਥ੍ਰੈਸ਼ਰ ਵਾਲੀ, ਹਾਂਜੀ।
ਡਬਲ ਥ੍ਰੈਸ਼ਰ ਵਾਲੀ ਦੇ ਆ ਗਈ ਇਹ ਚੀਜ਼।
ਬਿਲਕੁਲ ਬਿਲਕੁਲ, ਡਬਲ ਥ੍ਰੈਸ਼ਰ ਵਾਲੀ ਵਾਸਤੇ ਹੈ ਵੀਰ ਜੀ ਇਹ।
ਹਾਂ, ਇੱਕ ਆਹ।
ਇਹ ਆਪਣੇ ਵਿੰਡ ਸ਼ੀਲਡ ਨੂੰ ਸਾਫ਼ ਕਰਨ ਵਾਸਤੇ ਸਰ, ਪਾਣੀ ਦੀ ਫਿਲਿੰਗ ਵਾਸਤੇ ਟੈਂਕ ਦੇ ਰੱਖਿਆ ਜੀ ਆਪਾਂ ਨੇ ਇਹ।
ਅੱਛਾ, ਜਿਹੜਾ ਆਪਾਂ ਠੀਕ।
ਹਾਂ, ਜਿਹੜੀ ਵਿੰਡ ਸ਼ੀਲਡ ਆਪਣੀ।
ਆਹ ਸ਼ੀਲਡ ਤੁਸੀਂ ਨੇ ਕੰਡਕਟਰ ਵਾਲੀ ਬਾਹਰ ਕੱਢਤੀ।
ਇਹ ਬਾਈ ਹੁਣ ਜੇ ਸਾਰੇ ਹੀ ਅੰਦਰ ਬਹਿ ਗਏ ਤਾਂ ਫਿਰ ਜ਼ਿਆਦਾ ਦਿੱਕਤ ਹੋ ਜੂਗੀ।
ਬਾਹਰ ਦੇਖੂਗਾ ਨਾ ਕੌਣ, ਦੇਖੂਗਾ ਨਾ ਕੌਣ ਫਿਰ ਬਾਹਰ ਆ, ਇਹਦੀ ਟੁੱਟ ਭੱਜ।
ਵਾਰੀ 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 ਵਾਲਾ ਕਰ।
ਵਾਰੀ ਵਾਰੀ ਵਾਲਾ ਲਾਦਾ। ਨਹੀਂ, ਮੈਂ ਨਾ ਅੰਦਰ ਬਾਈ ਕੰਡਕਟਰ ਸੀਟ ਉਧਰ ਬੈਠ ਵੀ ਸਕਦਾ ਹੈ। ਇਹ ਚੀਜ਼ ਫੀਡਰ ਫੂਡਰ ਜਾਂ 21 ਵਾਲੀ ਚੈਨ ਪੈ ਰਹੀ ਆ, ਫੀਡਰ ਤਾਂ ਲੰਬੀ ਆ ਆਪਣਾ।
ਬਿਲਕੁਲ, ਫੀਡਰ ਲੰਬਾ ਵੀਰ ਜੀ ਆਪਣਾ।
ਫੀਡਰ ਲੰਬਾ ਆਪਣਾ, 21 ਵਾਲੀ ਚੈਨ ਪੈ ਰਹੀ ਆ।
ਪਲੱਸ ਇਹਦੇ ਵਿੱਚ ਆਇਲ ਮਰਸ਼ਨ ਬ੍ਰੇਕਾਂ ਦਿੱਤੀਆਂ ਹੋਈਆਂ ਨੇ ਵੀਰ ਜੀ, ਤੇ ਗੇਅਰ ਦੇ ਵਿੱਚ ਹਾਂਜੀ ਹਾਂ, ਤੇਲ ਬ੍ਰੇਕਾਂ ਨੇ, ਪਲੱਸ ਗੇਅਰ ਦੇ ਵਿੱਚ ਆਪਾਂ ਨੇ 4x4 ਦੀ ਸ਼ਾਫਟ ਪਹਿਲਾਂ ਹੀ ਬਾਹਰ ਕੱਢੀ ਹੋਈ ਹੈ।
ਅੱਛਾ, ਤੇਲ ਬ੍ਰੇਕਾਂ। ਨਾ, ਉਹ ਬਹੁਤ ਵਧੀਆ ਹੈ।
ਜੇ ਕਿਸੇ ਵੀਰ ਨੇ ਮੰਨ ਲਓ ਉਹਨੂੰ, ਮੰਨ ਲਓ 4x4 ਕਰਾਉਣਾ ਮਸ਼ੀਨ ਨੂੰ, ਤਾਂ ਉਹ ਸੌਖਾ, ਹਾਂਜੀ ਹਾਂਜੀ ਵੀਰ ਜੀ।
ਹਾਂ, ਵੀ ਬਹੁਤ ਸੌਖਾ ਹੈ। ਜੇ ਐਤਕੀ ਨਹੀਂ ਕਰਾਉਣਾ, ਗਾਹਾਂ ਨੂੰ ਲੈ ਗਿਆ ਵੀ ਉਹ ਸ਼ਾਫਟ ਗੇਅਰ ਨਹੀਂ ਖੋਲਣਾ ਪੈਂਦਾ।
ਗੇਅਰ ਨਹੀਂ ਖੋਲ੍ਹਣਾ।
ਗੇਅਰ ਤੁਹਾਡਾ ਊਂ ਵੀ ਯਾਰ ਜਿਹੜਾ ਸਵਰਾਜ ਵਾਲਾ ਨਹੀਂ ਖੁੱਲਦਾ, ਇਹ ਆਪਾਂ ਖੁਦ ਦੇਖਿਆ।
ਨਾ, ਗੇਅਰ ਦੀ ਵੀਰ ਜੀ ਆਪਾਂ 1 ਸਾਲ ਦੀ ਫੁੱਲ ਗਾਰੰਟੀ ਦੇ ਰਹੇ ਹਾਂ। ਜੇ ਆਪਣੇ ਗੇਅਰ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਆਪਾਂ ਪ੍ਰੋਪਰ ਗੇਅਰ ਜਿਹੜਾ ਆ ਫਿਟਡ ਚੇਂਜ ਕਰਕੇ ਦਵਾਂਗੇ।
ਨਹੀਂ ਨਹੀਂ, ਹੈਗੀ ਆ ਆਪਣੇ ਪਿੰਡ ਮੁੰਡਿਆਂ ਦੀ, ਤੁਸੀਂ ਵਧੀਆ ਗੱਲ ਸੁਣੀ ਆ, ਬਾਬਾ ਨੂੰ ਢਾਣੀ ਆਈ ਸੀ, ਗਈ ਸੀ ਮਸ਼ੀਨ।
ਹਾਂਜੀ,
ਉਹ ਕਹਿੰਦੇ ਸੀ ਵੀਰੇ, ਬਣਾਉਣ ਨੂੰ ਹਰੇਕ ਇਨਸਾਨ ਬਣਾਈ ਜਾਂਦਾ, ਜੇ ਉਹਦਾ ਆਪਾਂ ਪਿੱਛਾ ਕਰਾਂਗੇ ਕਾਮਯਾਬ ਆਪਣੀ ਚੀਜ਼ ਤਾਂ ਹੀ ਹੈ।
ਬਿਲਕੁਲ ਜੀ, ਬਿਲਕੁਲ।
ਹੈਂ?
ਹਾਂਜੀ ਸਰ।
ਠੀਕ ਹੈ ਜੀ, ਓਕੇ, ਧੰਨਵਾਦ ਜੀ।
ਠੀਕ ਹੈ ਵੀਰ ਜੀ।